ਕਰੋਨਾ ਦਾ ਨਵਾਂ ਵੇਰੀਐਂਟ JN1 ਨੂੰ ਲੈ ਕੇ ਦੇਸ਼ ਦੇ ਲੋਕ ਜ਼ਰੂਰ ਸਹਿਮੇ ਹੋਏ ਆ ਤੇ ਦੇਸ਼ ਦੇ ਵਿੱਚ ਇਸ ਦੇ ਨਵੇਂ ਜਿਹੜੇ ਮਾਮਲੇ ਵੀ ਸਾਹਮਣੇ ਆਏ। ਇਸ ਨੂੰ ਲੈ ਕੇ ਪੰਜਾਬ ਸਰਕਾਰ ਦੁਆਰਾ ਸਿਵਲ ਸਰਜਨਾਂ ਨੂੰ ਹਦਾਇਤਾਂ ਜ਼ਰੂਰ ਜਾਰੀਆਂ ਕੀਤੀਆਂ ਕਿ JN1 ਨੂੰ ਲੈ ਕੇ ਲੋਕ ਜ਼ਰੂਰ ਜਾਗਰੂਕ ਹੋਣ ਤੇ ਭੀੜ ਭਾੜ ਵਾਲੇ ਏਰੀਏ 'ਚ ਜਾਂ ਫਿਰ ਜਿਹੜਾ ਸਿਵਲ ਸਰਜਨ ਦਾ ਸਟਾਫ ਹੈ ਡਿਸਟ੍ਰਿਕਟ ਦੇ ਵਿੱਚ, ਉਹ ਮਾਸਕ ਜ਼ਰੂਰ ਲਗਾ ਕੇ ਰੱਖਣ। ਸੋ ਅੰਮ੍ਰਿਤਸਰ ਦੇ ਸਿਵਲ ਹਸਪੀਟਲ ਦੇ ਵਿੱਚ ਅਸੀਂ ਪੁੱਜੇ ਹਾਂ, ਜਿੱਥੇ ਰਿਐਲਿਟੀ ਚੈੱਕ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਜਿਹੜੀ ਹਦਾਇਤਾਂ ਪੰਜਾਬ ਸਰਕਾਰ ਦੁਆਰਾ ਜਾਰੀ ਕੀਤੀਆਂ ਗਈਆਂ, ਕੀ ਉਸ ਦੀ ਪਾਲਣਾ ਕੀਤੀ ਜਾ ਰਹੀ ਹੈ, ਕਿਉਂਕਿ ਦੇਸ਼ ਦੇ ਵਿੱਚ ਜ਼ਰੂਰ JN1 ਨਵੇਂ ਵੇਰੀਐਂਟ ਦੇ ਮਾਮਲੇ ਸਾਹਮਣੇ ਆਏ ਆ, ਜਿਸ ਤੋਂ ਬਾਅਦ ਹਿਦਾਇਤਾਂ ਜਿਹੜੀਆਂ ਪੰਜਾਬ ਸਰਕਾਰ ਦੁਆਰਾ ਜਾਰੀ ਕੀਤੀਆਂ ਗਈਆਂ, ਲੈਟਰ ਜਿਹੜੀ ਸਿਵਲ ਸਰਜਨਾਂ ਨੂੰ ਪੰਜਾਬ ਭਰ ਦੇ ਵਿੱਚ ਕੱਢੀਆਂ ਗਈਆਂ ਹੈ। ਉਸ ਤੋਂ ਬਾਅਦ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਹਲੇ ਲੋਕਾਂ ਨੇ ਮਾਸਕ ਪਾਉਣਾ ਜਿਹੜਾ ਸ਼ੁਰੂ ਨਹੀਂ ਕੀਤਾ, ਲੇਕਿਨ ਅੰਦਰਲਾ ਸਟਾਫ ਜਿਹੜਾ ਕਿ ਉਹ ਹਿਦਾਇਤਾਂ ਦਾ ਪਾਲਣ ਕਰਦਾ ਨਜ਼ਰ ਆ ਰਿਹਾ ਜਾਂ ਨਹੀਂ, ਉਹ ਵੀ ਅਸੀਂ ਦੇਖਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਜਿਹੜੇ ਪੇਸ਼ੈਂਟ ਹੈ ਸਿਵਲ ਹਸਪੀਟਲ ਦੇ ਵਿੱਚ ਦਾਖਲ ਹੈ ਜਾਂ ਫਿਰ ਅੰਮ੍ਰਿਤਸਰ ਦੇ ਜਾਂ ਫਿਰ ਪੰਜਾਬ ਦੀ ਗੱਲ ਕਰੀਏ, ਪੰਜਾਬ ਭਰ ਦੇ ਵਿੱਚ ਜਿਹੜੇ ਹਸਪੀਟਲਾਂ ਦੇ ਵਿੱਚ ਪੇਸ਼ੈਂਟ ਦਾਖਲ ਹੈ, ਉਹਨਾਂ ਦੇ ਅਟੈਂਡੈਂਟ ਨੂੰ ਵੀ ਸਰਕਾਰ ਨੇ ਹਿਦਾਇਤਾਂ ਜਾਰੀ ਕੀਤੀਆਂ ਕਿ ਮਾਸਕ ਜ਼ਰੂਰ ਪਾਇਆ ਜਾਏ। ਸੋ ਰਿਸੈਪਸ਼ਨ ਸਿਵਲ ਹਸਪੀਟਲ ਦੇ ਆਪਾਂ ਪੁੱਜੇ ਹਾਂ, ਜਿਸ ਜਗ੍ਹਾ ਤੇ ਲੋਕ ਇਸ ਜਗ੍ਹਾ ਤੇ ਪਰਚੀਆਂ ਜ਼ਰੂਰ ਕਟਾਉਂਦੇ ਆ, ਲੇਕਿਨ ਇਸ ਜਗ੍ਹਾ ਤੇ ਵੀ ਜਿਹੜੇ ਹਿਦਾਇਤਾਂ ਜਿਹੜੀਆਂ ਸਰਕਾਰ ਦੁਆਰਾ ਜਾਰੀ ਕੀਤੀਆਂ ਗਈਆਂ, ਉਸ ਹਿਦਾਇਤਾਂ ਦੀ ਪਾਲਣਾ ਜਿਹੜੀ ਨਹੀਂ ਕੀਤੀ ਜਾ ਰਹੀ ਹੈ। ਸੋ ਲੋਕਾਂ ਨਾਲ ਗੱਲ ਕਰਾਂਗੇ। ਭਾਜੀ, ਜਿਹੜਾ ਕਰੋਨਾ ਨੂੰ ਲੈ ਕੇ ਨਵਾਂ ਵੇਰੀਐਂਟ ਜਾਰੀ ਹੋਇਆ, ਉਸ ਨੂੰ ਲੈ ਕੇ ਪੰਜਾਬ ਸਰਕਾਰ ਨੇ ਮਾਸਕ ਪਾਉਣ ਦੀ ਹਿਦਾਇਤਾਂ ਜਾਰੀ ਕੀਤੀਆਂ ਤੇ ਜਿਹੜੇ ਭੀੜ ਭਾੜ ਵਾਲੇ ਏਰੀਏ ਦੇ ਵਿੱਚ ਲੋਕ ਮਾਸਕ ਪਾ ਕੇ ਰੱਖਣ, ਇਸ ਬਾਰੇ ਤੁਸੀਂ ਕੀ ਕਹੋਗੇ?
ਇਹ ਮਾਸਕ ਜ਼ਰੂਰੀ ਆ, ਪਹਿਲ ਦੇ ਆਧਾਰ 'ਤੇ ਪਾਉਣਾ ਚਾਹੀਦਾ ਜੀ। ਬਾਕੀਆਂ ਦੂਜਿਆਂ ਨੂੰ ਵੀ ਸਲਾਹਾਂ ਇਹੋ ਦਿੰਦੇ ਆ ਵੀ ਆਪਣੇ ਆਪ ਮਾਸਕ ਜ਼ਰੂਰੀ ਆ ਬਸ ਜੀ।
ਸੋ ਅੰਦਰ ਵੀ ਅਸੀਂ ਜਾਣਨ ਦੀ ਕੋਸ਼ਿਸ਼ ਕਰਾਂਗੇ, ਅੰਦਰ ਦੇਖਾਂਗੇ ਕਿ ਆਖਿਰ ਜਿਹੜੇ ਡਾਕਟਰ ਹੈ ਜਾਂ ਫਿਰ ਬਾਕੀ ਜਿਹੜਾ ਸਟਾਫ ਹੈ, ਉਹਨਾਂ ਦੁਆਰਾ ਮਾਸਕ ਪਾਏ ਗਏ ਹੈ ਜਾਂ ਨਹੀਂ, ਕਿ ਜਿਹੜੀ ਹਿਦਾਇਤਾਂ ਸਰਕਾਰ ਦੁਆਰਾ ਜਾਰੀ ਕੀਤੀਆਂ ਗਈਆਂ, ਕਿਉਂਕਿ ਦੇਸ਼ ਦੇ ਵਿੱਚ ਜਦੋਂ ਮਾਮਲੇ ਸਾਹਮਣੇ ਆਉਣੇ ਸ਼ੁਰੂ ਹੋਏ ਸੀ, ਉਦੋਂ ਹੀ ਸਰਕਾਰ ਨੇ ਇਸ ਹਿਦਾਇਤਾਂ ਨੂੰ ਸਿਵਲ ਸਰਜਨਾਂ ਨੂੰ ਇੱਕ ਲੈਟਰ ਦੇ ਜ਼ਰੀਏ ਭੇਜੀਆਂ ਤੇ ਉਹਨਾਂ ਨੂੰ ਕਿਹਾ ਗਿਆ ਸੀ ਕਿ ਇਸ ਦੀ ਪਾਲਣਾ ਜਿਹੜੀ ਕੀਤੀ ਜਾਏ। ਸੋ ਸਿਵਲ ਹਸਪੀਟਲ ਦੇ ਉਸ ਜਗ੍ਹਾ ਤੇ ਸਿਵਲ ਹਸਪੀਟਲ ਦੇ ਅਸੀਂ ਦੇਖ ਸਕਦੇ ਹੋ ਲੋਕ ਜ਼ਰੂਰ ਬੈਠੇ ਆ, ਲੇਕਿਨ ਮਾਸਕ ਦੀ ਵਰਤੋਂ ਨਹੀਂ ਕੀਤੀ ਜਾ ਰਹੀ ਹੈ।
ਸੋ ਡਾਕਟਰ ਜਾਂ ਫਿਰ ਪੇਸ਼ੈਂਟ ਦੇ ਅਟੈਂਡੈਂਟ ਜਿਹੜੇ ਉਹਨਾਂ ਨੂੰ ਮਾਸਕ ਪਾਉਣ ਦੀ ਹਿਦਾਇਤ ਜ਼ਰੂਰ ਜਿਹੜੀ ਜਾਰੀ ਕੀਤੀ ਗਈ ਹੈ, ਲੇਕਿਨ ਹਾਲੇ ਤੱਕ ਉਸ ਦੀ ਪਾਲਣਾ ਜਿਹੜੀ ਨਹੀਂ ਕੀਤੀ ਜਾ ਰਹੀ ਹੈ। ਸੋ ਅੰਮ੍ਰਿਤਸਰ ਦੇ ਸਿਵਲ ਹਸਪੀਟਲ ਇਹੋ ਜਿਹੇ ਹਸਪੀਟਲ ਹੈ ਜਿੱਥੇ ਆਸ-ਪਾਸ ਦੇ ਪਿੰਡਾਂ 'ਚੋਂ ਲੋਕ ਜ਼ਰੂਰ ਆਉਂਦੇ ਆ ਆਪਣਾ ਇਲਾਜ ਕਰਵਾਉਣ ਲਈ, ਤੇ ਉਸ ਤੋਂ ਬਾਅਦ ਕਾਫੀ ਭੀੜ ਭਾੜ ਜ਼ਰੂਰ ਇਸ ਜਗ੍ਹਾ 'ਤੇ ਹੁੰਦੀ ਹੈ, ਲੇਕਿਨ ਮਾਸਕ ਦੀ ਵਰਤੋਂ ਜਿਹੜੀ ਨਹੀਂ ਕੀਤੀ ਜਾ ਰਹੀ ਹੈ। ਸੋ ਡਾਕਟਰ ਜਿਹੜੇ ਡਾਕਟਰ ਦੇ ਰੂਮ ਵੀ ਚੈੱਕ ਕਰਾਂਗੇ ਅਸੀਂ ਕਿ ਆਖਿਰ ਕੀ ਉਹਨਾਂ ਹਿਦਾਇਤਾਂ ਦੀ ਪਾਲਣਾ ਜਿਹੜੀ ਕੀਤੀ ਜਾ ਰਹੀ ਹੈ ਜਾਂ ਨਹੀਂ। ਸੋ ਐਮਰਜੈਂਸੀ ਦੇ ਵਿੱਚ ਵੀ ਅਸੀਂ ਜਾਣਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਐਮਰਜੈਂਸੀ ਦੇ ਵਿੱਚ ਜਿਹੜੇ ਡਾਕਟਰ ਹੈ ਜਾਂ ਫਿਰ ਸਟਾਫ ਹੈ ਜਾਂ ਫਿਰ ਜਿਹੜੇ ਲੋਕ ਦਾਖਲ ਹੈ, ਉਹਨਾਂ ਦੇ ਅਟੈਂਡੈਂਟ ਨੂੰ ਮਾਸਕ ਦੀ ਵਰਤੋਂ ਸਭ ਤੋਂ ਜ਼ਿਆਦਾ ਜ਼ਰੂਰੀ ਹੈ, ਡਾਕਟਰਾਂ ਨੂੰ ਮਾਸਕ ਦੀ ਵਰਤੋਂ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਲੇਕਿਨ ਇਸ ਜਗ੍ਹਾ 'ਤੇ ਅਸੀਂ ਉਸ ਚੀਜ਼ ਨੂੰ ਪਾਲਣਾ ਕੀ ਕੀਤੀ ਜਾ ਰਹੀ ਹੈ, ਸਰਕਾਰ ਦੇ ਜਿਹੜੇ ਹਿਦਾਇਤਾਂ ਸਰਕਾਰ ਦੁਆਰਾ ਜਾਰੀ ਕੀਤੀਆਂ ਗਈਆਂ ਉਸ ਦੀ ਪਾਲਣਾ ਕੀਤੀ ਜਾ ਰਹੀ ਹੈ ਜਾਂ ਨਹੀਂ, ਇਹ ਅਸੀਂ ਜਾਣਨ ਦੀ ਜ਼ਰੂਰ ਕੋਸ਼ਿਸ਼। ਸੋ ਐਮਰਜੈਂਸੀ ਵਾਰਡ ਦੇ ਵਿੱਚ ਅਸੀਂ ਪੁੱਜੇ ਹਾਂ। ਅੰਮ੍ਰਿਤਸਰ ਦੇ ਸਿਵਲ ਹਸਪੀਟਲ ਦੀ ਐਮਰਜੈਂਸੀ ਵਾਰਡ ਹੈ, ਜਿਸ ਜਗ੍ਹਾ 'ਤੇ ਲੋਕ ਜ਼ਰੂਰ ਦਾਖਲ ਹੈ, ਅਟੈਂਡੈਂਟ ਵੀ ਇਸ ਜਗ੍ਹਾ 'ਤੇ ਮੌਜੂਦ ਹੈ, ਲੇਕਿਨ ਮਾਸਕ ਜ਼ਰੂਰ ਜਿਹੜਾ ਮਰੀਜ਼ ਦੁਆਰਾ ਪਾਇਆ ਗਿਆ। ਹਾਂਜੀ, ਮਾਸਕ ਸਰਕਾਰ ਨੇ ਜ਼ਰੂਰੀ ਕੀਤੀ ਹੈ, ਜਿਹੜਾ ਕੋਵਿਡ ਦਾ ਨਵਾਂ ਵੇਰੀਐਂਟ ਆਇਆ ਵਾ ਉਸ ਨੂੰ ਲੈ ਕੇ, ਤਾਂ ਕਿ ਮਾਮਲੇ ਨਾ ਵਧਣ। ਤੇ ਕੀ ਕਹਿਣਾ ਚਾਹੋਗੇ?
लगाएंगे और क्या, लगाएंगे।
आपको यहाँ पे बताया नहीं था किसी ने कि मास्क ज़रूरी है या mask?
नहीं, मुझे नहीं पता, देखी थी लोगों को, लेकिन अभी मैं बाजार नहीं गई लेने वास्ते, घर से वैसे आ गई। ठीक।
ਸੋ ਭਾਜੀ, ਮਾਸਕ ਦਾ ਦੱਸਿਆ ਨਹੀਂ ਸੀ ਕਿਸੇ ਡਾਕਟਰ ਨੇ ਜਾਂ ਕਿਸੇ ਨੇ ਕਿ ਇੱਥੇ ਮਾਸਕ ਪਾਉਣਾ ਹੈ?
ਨਹੀਂ ਸਰ, ਅਸੀਂ ਤਾਂ ਮਰੀਜ਼ ਲੈ ਕੇ ਆਏ ਨਾ ਤੇ
ਅਟੈਂਡੈਂਟ ਨੂੰ ਜ਼ਰੂਰੀ ਹੈ, ਜਿਹੜਾ ਮਰੀਜ਼ ਲੈ ਕੇ ਆਏਗਾ ਉਹਦੇ ਲਈ ਵੀ ਜ਼ਰੂਰੀ ਹੈ।
ਉਹਨਾਂ ਨੇ ਸਾਨੂੰ ਦੱਸਿਆ ਹੈ ਮਾਸਕ ਲਓ, ਇਸ ਮਾਰੇ ਅਸੀਂ ਮਾਸਕ ਯੂਸ ਕਰਨ ਦੇ ਹਾਂ, ਲਿਆਂਦੇ ਆ। ਹੁਣ ਮਰੀਜ਼ ਨੂੰ ਵੀ ਲਾਇਆ ਵਾ, ਉਹਨਾਂ ਨੇ ਆਂਦੇ ਸਾਨੂੰ ਕਿਹਾ ਵਾ ਮਾਸਕ ਜ਼ਰੂਰੀ ਹੈ।
ਸੋ ਮਾਸਕ ਅਟੈਂਡੈਂਟ ਨੇ ਨਹੀਂ ਪਾਇਆ ਸੀ, ਲੇਕਿਨ ਦੇਖ ਕੇ ਮੀਡੀਆ ਨੂੰ ਜ਼ਰੂਰ ਉਹਨਾਂ ਦੁਆਰਾ ਰੁਮਾਲ ਜ਼ਰੂਰ ਬੰਨੇ ਗਏ ਆ। ਸਰਕਾਰ ਨੇ ਜਿਹੜੀਆਂ ਹਿਦਾਇਤਾਂ ਜਾਰੀ ਕੀਤੀਆਂ, ਉਸ ਹਿਦਾਇਤਾਂ ਦੀ ਪਾਲਣਾ ਲੋਕਾਂ ਦੁਆਰਾ ਕੀਤੀ ਜਾਣੀ ਹੈ, ਲੋਕਾਂ ਨੇ ਕਰਨੀ ਹੈ, ਡਾਕਟਰਾਂ ਦੁਆਰਾ ਕੀਤੀ ਜਾਣੀ ਹੈ, ਲੇਕਿਨ ਹਿਦਾਇਤਾਂ ਜਾਰੀ ਕਰਨਾ ਬਹੁਤ ਜ਼ਰੂਰੀ ਹੈ। ਹਿਦਾਇਤਾਂ ਜਾਰੀ ਹੁੰਦੀਆਂ, ਉਸ ਦੀ ਪਾਲਣਾ ਕਰਨਾ ਬਹੁਤ ਜ਼ਰੂਰੀ ਹੁੰਦਾ, ਲੇਕਿਨ ਜਦੋਂ ਪਾਲਣਾ ਨਹੀਂ ਕੀਤੀ ਜਾਂਦੀ ਤਾਂ ਫਿਰ ਕੋਵਿਡ ਦੇ ਮਾਮਲੇ ਜ਼ਰੂਰ ਲਗਾਤਾਰ ਵੱਧਦੇ ਨਜ਼ਰ ਆਉਂਦੇ ਆ, ਜਿਹੜੇ ਮਾਮਲੇ ਜ਼ਰੂਰ ਵੱਧਦੇ ਆ। ਸੋ ਹਿਦਾਇਤਾਂ ਜਿਹੜੀਆਂ ਜਾਰੀ ਸਰਕਾਰ ਦੁਆਰਾ ਕੀਤੀਆਂ ਗਈਆਂ, ਬਕਾਇਦਾ ਲੈਟਰ ਕੱਢੀ ਗਈ ਹੈ ਸਿਵਲ ਸਰਜਨਾਂ ਨੂੰ ਤੇ ਅੱਗੋਂ ਹਿਦਾਇਤਾਂ ਸਿਵਲ ਸਰਜਨ ਨੂੰ ਜਾਰੀ ਕੀਤੀਆਂ ਗਈਆਂ ਕਿ ਉਹ ਇਹਨਾਂ ਹਿਦਾਇਤਾਂ ਨੂੰ ਲਾਗੂ ਕਰਵਾਇਆ ਜਾਏ, ਲੇਕਿਨ ਹਾਲੇ ਤੱਕ ਉਸ ਹਿਦਾਇਤਾਂ ਦੀ ਪਾਲਣਾ ਜਿਹੜੀ ਕੀਤੀ ਜਾਣੀ ਚਾਹੀਦੀ ਸੀ, ਉਹ ਹਲੇ ਕਿਤੇ ਨਜ਼ਰ ਨਹੀਂ ਆ ਰਹੀ। ਹਸਪੀਟਲਾਂ ਤੋਂ ਸ਼ੁਰੂਆਤ ਕੀਤੀ ਗਈ ਸੀ, ਹਸਪੀਟਲਾਂ ਦੇ ਵਿੱਚ ਹੀ ਇਸ ਦੀ ਪਾਲਣਾ ਕੀਤੀ ਨਹੀਂ ਜਾ ਰਹੀ ਹੈ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ।